ਆਏ ਦਿਨ ਪੰਜਾਬ 'ਚ ਗੁੰਡਾਗਰਦੀ ਅਤੇ ਕਤਲੋਗਾਰਤ ਵਰਗੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗੁਰਸਿੱਖ ਪਰਿਵਾਰ ਦੇ ਘਰ ਅੰਦਰ ਦਾਖਲ ਹੋ ਵਿਧਵਾ ਭਾਬੀ ਨਾਲ ਦਿਓਰ ਵੱਲੋਂ ਸ਼ਰੇਆਮ ਗੁੰਡਾਗਰਦੀ ਕਰਦਿਆਂ ਕਕਾਰਾਂ ਦੀ ਬੇਅਦਬੀ ਕੀਤੀ ਗਈ।
ਜਸਵਿੰਦਰ ਭਾਜੀ।
ਜਸਵਿੰਦਰ ਕੌਰ, ਤੁਹਾਡੀ ਉਮਰ ਕਿੰਨੀ?
40 ਸਾਲ ਜੀ।
ਕੀ ਹੋਇਆ ਜਿਹੜੀ ਤੁਹਾਡੇ?
ਪੈਲੀ ਤੋਂ ਹੋਈ ਜੀ ਲੜਾਈ ਭਾਜੀ।
ਕਿਹਨਾਂ ਨੇ ਕੀਤੀ ਲੜਾਈ?
ਮੇਰੀ ਜਠਾਣੀ ਹੀ, ਮਤਲਬ ਉਹਦੀਆਂ ਇੱਥੇ ਰਹਿੰਦੀ ਸੀ ਪਹਿਲਾਂ, ਇੱਥੋਂ ਹੁਣ ਚਲੀ ਗਈ ਆ, ਉਹਨੂੰ ਵੀ 10-15 ਸਾਲ ਹੀ ਹੋ ਗਏ ਆ। ਇੱਥੋਂ ਮੇਰਾ ਦਿਓਰ ਮਰ ਗਿਆ, ਉੱਥੇ ਜਾ ਕੇ ਬੰਦਾ ਕੀਤਾ, ਉਹ ਵੀ ਮਰ ਗਿਆ, ਤੀਜਾ ਉਹਨੇ ਕਰ ਲਿਆ ਤੇ ਅਸੀਂ ਹਿੱਸਾ ਠੇਕਾ ਵੀ ਦਿੰਦੇ ਸੀਗੇ। ਤੇ ਫਿਰ ਮੇਰੇ ਮੁੰਡੇ ਨੂੰ ਉਹਨੇ ਫੋਨ ਕੀਤਾ, ਮੇਰਾ ਮੁੰਡਾ ਕਹਿੰਦਾ ਚਾਚੀ ਕੁੜੀਆਂ ਦੇ ਵੀ ਖਾਤੇ ਨੰਬਰ ਦੇ ਦੇ, ਤੈਨੂੰ ਪੈਸੇ ਦੇ ਦਿੰਨੇ ਆ। ਉਹਨੇ ਸ਼ਿੰਗਾਰੇ ਹੋਰਾਂ ਨੂੰ ਫੋਨ ਲਾ ਦਿੱਤਾ, ਸ਼ਿੰਗਾਰੇ ਹੋਰਾਂ ਆ ਕੇ ਮਿਲ ਕੇ ਪਹਿਲਾਂ ਉਹਨੇ ਥਾਣਾ ਬੰਨ੍ਹ ਦਿੱਤਾ ਮੱਲਾ ਵਾਲੇ ਵਾਲਾ। ਫਿਰ ਉਹਨਾਂ ਨੂੰ ਪੈਲੀ ਵਹਾਉਣ ਗਈ ਚਲੀ, ਪਹਿਲਾਂ ਵੀ ਉਹਨਾਂ ਅੱਧਾ ਕਿੱਲਾ ਸਾਡੀ ਪੈਲੀ ਵਾਹੀ ਸੀ, ਉਹਨਾਂ ਬੀਜਿਆ ਸੀ ਅੱਧਾ ਕਿੱਲਾ ਪੋਸਤ, ਉਹ ਕਿਸੇ ਨੇ ਫੜਾ ਦਿੱਤਾ, ਕਹਿੰਦੇ ਤੂੰ ਫੜਾਇਆ ਪਹਿਲਾਂ, ਉਹਨਾਂ ਅੱਧਾ ਕਿੱਲਾ ਸਾਡੀ ਪੈਲੀ ਵਾਹ ਲਈ। ਫਿਰ ਮੈਂ ਇੰਨਾ ਹੀ ਡੱਕਣਾ ਸੀ ਵੀ ਅੱਕੀ ਆਪਦੀ ਪੈਲੀ ਦੇਈਂ ਗੁਰਮੀਤ, ਸਾਡੀ ਪੈਲੀ ਨਾ ਦੇਈਂ। ਉਹ ਮੈਨੂੰ ਫੜਦੇ ਆ, ਕੁੱਟਣ ਲੱਗ ਪਏ। ਮੇਰਾ ਅੰਮ੍ਰਿਤ ਛਕਿਆ, ਕਿਸੇ ਨੇ ਜੁੰਡਿਆਂ ਤੋਂ ਫੜ ਲਿਆ, ਕਿਸੇ ਨੇ ਗਾਤਰੇ ਤੋਂ, ਕਿਸੇ ਨੇ ਸਲਵਾਰ, ਕਿਸੇ ਨੇ ਬੇਪਰਦ ਕਰਕੇ ਉਹਨਾਂ ਮੈਨੂੰ ਕੁੱਟਿਆ। ਮੈਂ ਆਪਦੀ ਦਰਾਣੀ ਦੇ ਮਗਰ ਲੁਕੀ, ਉਹਨੇ ਨੀ ਮੈਨੂੰ ਛਡਾਇਆ। ਇਹ ਸਮੈਕ ਵੇਚਦਾ, ਸਲੂਨ ਇਹਨੇ ਪਾਇਆ, ਇੰਨੀ ਸਮੈਕ ਵੇਚਦਾ, ਗੁੰਡਾ ਹੈ। ਇਹ ਕਹਿੰਦਾ ਮੇਰਾ ਤਾਂ ਛਣਕਣਾ ਵੀ ਨਹੀਂ ਤੂੰ ਪਟਾ ਸਕਦੀ, ਜਿੱਥੇ ਮਰਜ਼ੀ ਭੱਜ ਲੈ, ਇੰਨੇ ਕੁ ਤਾਂ ਮੈਂ ਜੇਬ 'ਚ ਪਾ ਕੇ ਘੁੰਮਦਾ। ਅਸੀਂ ਥਾਣੇ ਗਏ, ਥਾਣੇ ਵਾਲਿਆਂ ਸਾਡੀ ਕੋਈ ਨਹੀਂ ਸੁਣੀ ਗੀ।
ਇਹ ਕੌਣ ਹੈ, ਕੌਣ ਤੁਹਾਡਾ ਕੀ ਲੱਗਦਾ?
ਉਹ ਮੇਰੇ ਦਿਓਰ ਜੇਠ ਆ ਸ਼ਰੀਕੇ 'ਚ।
ਦਿਓਰ ਜੇਠ ਹੈ।
ਹਾਂਜੀ, ਦਿਓਰ ਆ, ਦੋਵੇਂ ਭਰਾਵਾਂ ਨੇ ਕੁੱਟਿਆ ਸੀ। ਹੋਰ ਜਿਹੜੇ ਅਣਪਛਾਤੇ ਉਹਨਾਂ ਦਾ ਨਹੀਂ ਮੈਨੂੰ ਪਤਾ, ਪਹਿਲਾਂ ਮੈਨੂੰ ਕੁੱਟਿਆ, ਬਾਅਦ 'ਚ ਮੇਰੇ ਮੁੰਡੇ ਨੂੰ ਕੁੱਟਿਆ, ਸਾਡੇ ਦੋਵਾਂ ਦੇ ਫੋਨ ਵੀ ਭੰਨ ਦਿੱਤੇ ਆ।
ਨਸ਼ੇ 'ਚ ਵੀ ਟੱਲੀ ਕੀਤਾ?
ਹਾਂ, ਨਸ਼ੇ 'ਚ ਟੱਲੀ ਸੀ, 100 ਕਿੱਲਾ ਪੈਲੀ ਨਸ਼ਾ ਪਿਆ ਪਿਆ ਕੇ ਲੋਕਾਂ ਤੋਂ ਖਰੀਦੀ ਜਾਂਦੇ ਆ।
ਕਿੰਨਾ ਕੁ ਨਸ਼ਾ ਵੇਚਦੇ ਤੁਹਾਡਾ ਲੈਣਾ?
ਵਾਧੂ ਵੇਚਦਾ ਹੈ। ਅੱਗੇ ਨਹੀਂ ਮੈਂ ਫੜਾਇਆ ਸੀ, ਅੱਜ ਮੈਂ ਲਿਖਾਤਾ ਸਭ ਕੁਛ।
ਸਰਕਾਰ ਤਾਂ ਕਹਿ ਰਹੀ ਨਸ਼ਾ ਖਤਮ ਕਰਤਾ।
ਇਹ ਕੋਈ ਖਤਮ ਨਹੀਂ ਹੋਇਆਗਾ, ਉਹਦੇ ਲਈ ਤਾਂ ਕੋਈ ਖਤਮ ਨਹੀਂ ਹੋਇਆ। ਅੱਗੇ ਮੇਰਾ ਉਹਨੇ ਝੂਠਾ ਨਾਂ ਲਿਆ ਸੀ, ਅੱਜ ਲਿਖਾਤਾ ਮੈਂ ਸਭ ਕੁਛ।
ਹੂੰ।
ਸ਼ਿੰਗਾਰਾ ਇੰਨਾ ਨਸ਼ਾ ਵੇਚਦਾ, ਤਰਨ ਤਰਨ ਗੁਰਮੀਤ ਵੀ ਲੈ ਕੇ ਜਾਂਦੀ, ਉਹ ਵੀ ਬੜਾ ਨਸ਼ਾ ਇਹਨਾਂ ਤੋਂ ਵੇਚਦੀ, ਜਿਹਨੇ ਮੈਨੂੰ ਕਟਾਇਆ। ਨਾ ਮੇਰੇ ਦਿਓਰ ਦਾ ਉਹਦੇ ਕੋਲੇ ਸਰਟੀਫਿਕੇਟ ਮੌਤ ਦਾ, ਨਾ ਕੁੜੀਆਂ ਦਾ ਇੱਥੋਂ ਜਨਮ ਕੋਈ ਸਰਟੀਫਿਕੇਟ, ਨਾ ਕੋਈ ਉਹਨਾਂ ਦਾ ਕੁੜੀਆਂ ਦਾ ਇੱਥੋਂ ਦਾ ਆਧਾਰ ਕਾਰਡ। ਤੇ ਹੁਣ ਸਾਨੂੰ ਕੀ ਪਤਾ ਮੇਰੇ ਦਿਓਰ ਦੀਆਂ ਕੁੜੀਆਂ ਕਿੰਦੀਆਂ ਕੁੜੀਆਂ ਨੇ, ਤੇ ਮੇਰੇ ਨਾਲ ਕੁਛ ਵੀ ਨਹੀਂ ਹੈਗਾ। ਮੈਂ ਤਾਂ ਇੱਥੇ ਬੈਠੀ, ਮੇਰਾ ਬੰਦਾ ਮਰ ਗਿਆ, ਕਿੱਡੇ ਕਿੱਡੇ ਮੇਰੇ ਜਵਾਕ ਮੈਨੂੰ ਆਂਹਦੇ ਤੇਰਾ ਇੱਥੇ ਕੁਛ ਨਹੀਂ ਹੈਗਾ, ਤੇ ਮੈਂ ਤਾਂ ਫਿਰ ਵੀ ਇਹਨੂੰ ਇੱਥੇ ਲੈ ਕੇ ਬੈਠੀ, ਉਹਨੇ ਤੀਜਾ ਖਸਮ ਕਰ ਲਿਆ। ਇਹਨਾਂ ਦੀ ਸ਼ਹਿ ਤੇ ਮੈਨੂੰ ਕਟਾ ਕੇ ਗਈ ਹੈ। ਤੇ ਆਹ ਵੇਖ ਲਓ ਮੇਰੇ ਲੀੜੇ ਪਾੜ ਪੂੜ ਕੇ ਬੇਰਬੀ ਕੀਤੀ ਬੇਪਰਦ ਕਰਕੇ।
ਤੁਹਾਡੇ ਸ਼੍ਰੀ ਸਾਹਿਬ ਨਾਲ।
ਸ਼੍ਰੀ ਸਾਹਿਬ ਨੇ ਬਹੁਤ ਧੱਕਾ ਕੀਤਾ, ਮੇਰਾ ਗਾਤਰਾ ਦੂਜਾ ਤੋੜਤਾ, ਵਾਲ ਮੇਰੇ ਖਿਲਾਰ ਤੇ ਗਾਤਰਾ ਮੇਰਾ ਮਤਲਬ ਕਛਹਿਰਾ ਵੀ ਸਾਰਾ ਪਾੜਤਾ, ਕੱਪੜੇ ਮੇਰੇ ਪਾੜਤੇ। ਜੇ ਮੇਰੀ ਨੂੰਹ ਨੇ ਆ ਕੇ ਮੇਰੇ ਤੇ ਲੀੜਾ ਪਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਨੂੰਹ ਦੇ ਮਗਰ ਲੱਗ ਗਏ ਰੱਜੇ ਸਮੈਕ ਦੇ, ਮੇਰੀ ਨੂੰਹ ਭੱਜ ਕੇ ਅੰਦਰ ਵੜ ਕੇ ਲੁਕੀ।
ਹੂੰ ਹੂੰ।
ਕਿੰਨੀ ਕੁ ਬੇਰਹਿਮੀ ਨਾਲ ਕੁੱਟਿਆ, ਜਾਨਵਰਾਂ?
ਬਹੁਤ ਜਾਨਵਰਾਂ ਨੇ ਐਡੀਆਂ ਐਡੀਆਂ ਲਾਸ਼ਾਂ ਮੇਰੇ ਪੱਟਾਂ ਤੇ ਤੁਸੀਂ ਵੇਖ ਹੀ ਲਈਆਂ, ਮੇਰੇ ਤੋਂ ਤੁਰਿਆ ਨਹੀਂ ਗਿਆ। ਤੇ ਜਿਹੜਾ ਮੇਰਾ ਮੁੰਡਾ ਉਹਦੇ ਵੀ ਏਡੇ ਏਡੇ ਪੱਟ ਆ, ਉਹ ਘਰੇ ਪਿਆ ਵਿਲਕਣ ਡਿਆ। ਬਗਰੌਰੋਂ ਆਇਆ ਮੁੰਡਾ ਮੇਰਾ, ਇਹਨੇ ਮੈਨੂੰ ਪਰਸੋਂ ਲਿਆ ਕੇ ਇੱਥੇ ਦਾਖਲ ਕੀਤਾ। ਸਾਡੀ ਕਿਸੇ ਨੇ ਸੁਣੀ ਗੀ।
ਪੁਲਿਸ ਨੂੰ ਕੋਈ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ ਤੁਸੀਂ ਕੋਈ ਗੱਲ?
ਬਹੁਤ ਕੀਤੀਆਂ ਸੀ ਅਸੀਂ।
ਕਿਹੜੇ
ਲੱਖ ਰੁਪਈਏ ਦਾ ਪਹਿਲਾਂ ਇਹਨਾਂ ਸਾਡੇ ਨਾਲ ਜੁਰਮਾਨਾ ਰੱਖਿਆ ਸੀ, ਜਿਹੜਾ ਪਹਿਲਾਂ ਪਹਿਲ ਕਰੂ ਲੱਖ ਲੈਣਾ ਦੇਣਾ, ਤੇ ਸਾਡੇ ਕੋਲੇ ਹਾਲੇ ਪਰਚਾ ਪਿਆ। ਇਹਨਾਂ ਸਾਡੇ ਨਾਲ ਛੇੜ ਛੇੜ ਕੀਤੀ। ਅਸੀਂ ਗਾਲ ਦੇ ਦਈਏ, ਸਾਡੀ ਗਾਲ ਦਾ ਮੁੱਲ ਇਹ ਬੰਦਾ ਮਾਰ ਦੇਣ, ਇਹਨਾਂ ਦਾ ਕੋਈ ਮੁੱਲ ਨਹੀਂ ਪਾ ਸਕਦਾ।
ਤੁਹਾਡੇ ਨਾਲ ਕੋਈ ਜਾਤੀ ਬਾਰੇ ਵੀ ਸ਼ਬਦਾਵਲੀ ਬੋਲੀ?
ਹਾਂਜੀ।
ਕੀ ਬੋਲਿਆ ਜਾਤੀ ਬਾਰੇ? ਹਾਂਜੀ ਹਾਂਜੀ।
ਗੰਦੀਆਂ ਗਾਲਾਂ ਦਿੰਦੇ, ਮੈਂ ਦੱਸ ਹੀ ਨਹੀਂ ਸਕਦੀ ਤੁਹਾਨੂੰ ਕੀ ਕਹਿੰਦੇ, ਜਿਹੜੀਆਂ ਮੈਨੂੰ ਇਹ ਗੱਲਾਂ ਕਹਿੰਦੇ ਰਹਿੰਦੇ, ਤੂੰ ਸਾਡਾ ਆਹ ਫੜ ਆਹ ਫੜ। ਮੈਂ ਗਾਂਹ ਕੁਛ ਬੋਲ ਨਹੀਂ ਸਕਦੀ।
ਕੋਈ ਜਾਤੀ ਬਾਰੇ ਵੀ ਕੁਛ?
ਨਹੀਂ ਭਾਜੀ।
ਕੀ ਕਹਿਣਾ ਤੁਹਾਡਾ? ਹੁਣ ਕਾਰਵਾਈ ਕੀ ਮੰਗ ਕਰਦੇ ਹੋ?
ਹੁਣ ਤੁਹਾਨੂੰ ਪਤਾ ਹੀ ਹੈ ਜੋ ਤੁਸੀਂ ਕਰ ਸਕਦੇ ਜੀ।
ਨਹੀਂ, ਕਾਰਵਾਈ ਹੋਣੀ ਚਾਹੀਦੀ।
ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ, ਇਹ ਤਾਂ ਗੁੰਡਾ ਬਣਿਆ ਫਿਰਦਾ ਤੇ ਮੇਰੀ ਤਾਂ ਕੋਈ ਸੁਣਾਈ ਨਹੀਂ ਹੁੰਦੀ ਪਈ। ਉਹ ਕਹਿੰਦਾ ਜਿੱਥੇ ਮਰਜ਼ੀ ਭੱਜ ਲੈ, ਮੇਰੇ ਕੋਲੇ 100 ਕਿੱਲਾ, ਤੇਰੇ ਕੋਲੇ ਕੀ? ਤੇ ਮੇਰੇ ਕੋਲੇ ਤਾਂ ਇੱਕ ਕਿੱਲਾ, ਮੈਂ ਉਹਦੀ ਬਰੋਬਰੀ ਕਿੱਥੋਂ ਕਰੂੰਗੀ?
ਹੂੰ ਹੂੰ
ਤੁਸੀਂ ਆਪ ਸਿਆਣੇ ਜੀ।
ਹੁਣ ਕਾਰਵਾਈ ਦੀ ਮੰਗ ਕਰਦੇ, ਹੋਣੀ ਚਾਹੀਦੀ।
ਹਾਂ।
ਕਿੰਨੇ ਪਰਿਵਾਰ ਤੋਂ, ਕਿੰਨਾ ਕਿੰਨਾ ਜਾਣਾ ਦੇ?
ਮਤਲਬ ਉਹਨਾਂ ਤੇ ਤੇ ਮੇਰੀ ਦਰਾਣੀ ਤੇ ਜਿਹੜੀ ਲਾ ਕੇ ਉਂਗਲਾਂ ਉਹਨਾਂ ਨੂੰ ਲਿਆਈ ਸੀ, ਜਿਹੜੀ ਥਾਣਾ ਬੰਨ੍ਹ ਕੇ ਗਈ।
ਉਹ ਮੱਲਾਂ ਵਾਲੇ ਦੇ ਰਹਿਣ ਵਾਲੀ ਉੱਧਰ ਦੀ ਹੈ?
ਉਹ ਤਰਨ ਤਾਰਨ ਦੇ ਰਹਿਣ ਵਾਲੀ ਆ।
ਹੁਣ ਮੰਗ ਕੀ ਹੈ? ਜੇ ਮੰਨ ਕੇ ਚਲੋ ਭਾਜੀ ਉੱਥੇ ਇੱਕ, ਅਭੀ ਨੇ ਵੀ ਮੰਨ ਕੇ ਚਲੋ ਵੀ ਇੱਥੇ ਇਹਨਾਂ ਦੇ ਥਾਂ ਟਿਕਾਂ ਮਰ ਵੱਜਦੀ ਮਰ ਜਾਂਦੇ ਤੇ ਉੱਥੇ ਕੌਣ ਜ਼ਿੰਮੇਵਾਰ ਸੀ? ਮੈਂ ਉੱਥੋਂ ਛੇਵੇਂ ਦਿਨ ਆਣ ਕੇ ਇਹਨਾਂ ਨੂੰ ਮੈਂ ਘਰੇ ਆ ਕੇ ਚੁੱਕਿਆ, ਫਿਰ ਇਹਨਾਂ ਨੂੰ ਮੈਂ ਇੱਥੇ ਲੈ ਕੇ ਆਇਆ ਏ ਅਤੇ ਫਿਰ ਮੈਂ ਹੀ ਇੱਥੇ ਤੱਕ ਇਹਨਾਂ ਨੂੰ ਪਹੁੰਚਾਇਆ ਹੈ।
ਹੂੰ ਹੂੰ
ਜੇ ਮੈਂ ਨਾ ਹੁੰਦਾ ਤਾਂ ਅੱਜ ਤਾਂ ਇਹਦਾ ਤਾਂ ਕਿਸੇ ਨੇ ਵੀ ਕੋਈ ਕਾਰਵਾਈ ਨਹੀਂ ਕਰਨੀ ਸੀ। ਜੇ ਕਿਸੇ ਥਾਣੇ 'ਚ ਦਿੰਦੇ ਆ, ਉਹ ਵੀ ਕਹੇ ਥਾਣੇ ਉੱਥੇ ਮੁਨਸ਼ੀ ਆ, ਇੱਕ ਮੁਨਸ਼ੀ ਨੇ ਬੇਠੋਕ ਕੇ ਜਵਾਬ ਦਿੱਤਾ, ਕਹਿੰਦਾ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ, ਜਿੱਥੇ ਮਰਜ਼ੀ ਭੱਜ ਲਓ।
ਕਿਉਂ, ਪੁਲਿਸ ਵੀ ਤੁਹਾਡੇ ਬਰਖਲਾਫ ਕਿਉਂ ਆ, ਕੀ ਕਾਰਨ?
ਬਹੁਤ ਜ਼ਿਆਦਾ ਜੀ, ਥਾਣਾ ਬੰਨ੍ਹ ਕੇ ਫਿਰ ਜਾ ਕੇ ਸਾਰਾ ਕੁਛ ਕੀਤਾ।
ਪੈਸੇ ਚੱਲਦੇ।
ਪੈਸਾ ਬਹੁਤ ਜ਼ਿਆਦਾ। ਕਹਿੰਦਾ ਤੇਰੇ ਵਰਗੀਆਂ ਤਾਂ ਪਤਾ ਨਹੀਂ ਮੈਂ ਕਿੰਨੀਆਂ ਕੁ ਬੁੱਚ ਰੱਖ ਤੁਰੀਆਂ ਫਿਰਦਾ।
ਹੂੰ ਹੂੰ
ਕਹਿੰਦਾ ਮੈਂ ਇੱਕ ਅੱਧਾ ਮਾਰ ਵੀ ਦਊਂ, ਮੇਰਾ ਕੁਛ ਨਹੀਂ ਹੋ ਸਕਦਾ ਗਾ।
ਕਾਰਵਾਈ ਇੱਥੇ ਸਖਤ ਹੋਣੀ ਚਾਹੀਦੀ।
ਮੈਂ ਤਾਂ ਕਹਿੰਦਾ ਇਹੋ ਜਿਹੇ ਨੂੰ ਜ਼ਬਾਨ ਤੋਂ ਨਾ ਮੁਲਾਕਾਤ ਨਹੀਂ ਹੋਣੀ ਚਾਹੀਦੀ ਇਹੋ ਜਿਹੇ ਦੀ ਤਾਂ।
ਹੂੰ ਹੂੰ
ਇਹ 'ਤੇ 206 ਧਾਰਾ ਲੱਗਣੀ ਚਾਹੀਦੀ ਆ, ਉਹਦੀ ਜ਼ਬਾਨਤ ਨਹੀਂ ਹੈਗੀ ਗੀ। ਇੰਨੀ ਕੁ ਇਹਨਾਂ ਨੂੰ ਕੁੱਟਮਾਰ ਕੀਤੀ ਆ ਕਿ ਤੁਸੀਂ ਕਹੋਗੇ ਕੀ ਕਹਿ ਸਕਦੇ ਆ।
ਹੁਣ ਕੀ ਮੰਗ?
ਹੁਣੇ ਐਕਸਰੇ ਕਰਵਾ ਕੇ ਲਿਆਇਆ, ਕੱਲ੍ਹ ਨੂੰ ਐਕਸਰੇ ਆ ਗਏ, ਤੁਸੀਂ ਐਕਸਰੇ ਦੀਆਂ ਫੋਟੋਆਂ ਆ ਕੇ ਦੇਖ ਸਕਦੇ, ਸਾਰੇ ਸਰੀਰ ਦੀਆਂ ਹੱਡੀਆਂ ਕਰੈਕ ਹੋਈਆਂ ਪਈਆਂ ਸਾਰੀਆਂ A to Z। ਮੰਨ ਕੇ ਚਲੋ ਅਸੀਂ ਕਹਿੰਦੇ ਹਾਂ, ਇਹ ਕਹਿਣਗੇ ਵੀ ਘਰੇ ਕੁੱਟਿਆ, ਅਸੀਂ ਇੱਕ ਦੋ ਹੱਡੀਆਂ ਕਰੈਕ ਕਰ ਸਕਦੇ ਹਾਂ, ਸਾਰੀਆਂ ਤਾਂ ਨਹੀਂ ਕੁੱਟ ਸਕਦੇ। ਕਿਹੜਾ ਇਹੋ ਜਿਹਾ ਔਲਾਦ ਹੋਊਗੀ ਜਿਹੜੀ ਆਪਦੇ ਮਾਂ ਪਿਓ ਨੂੰ ਕੁੱਟੂਗਾ?
ਕਾਰਵਾਈ ਹੋਣੀ ਚਾਹੀਦੀ ਸਖਤ।
ਮੈਂ ਤਾਂ ਕਹਿੰਦਾ ਸਰ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਆ ਕਿ ਇਹ ਕਦੀ ਬੱਚੇ ਹੱਥ ਨਾ ਆਉਣ।
ਦੂਜੇ ਪਾਸੇ ਵਿਧਵਾ ਔਰਤ ਨਾਲ ਹੋਈ ਕੁੱਟਮਾਰ ਅਤੇ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ ਸਤਿਕਾਰ ਕਮੇਟੀ ਨੇ ਵੀ ਸਖਤ ਐਕਸ਼ਨ ਲਿਆ ਹੈ।
ਜਿਹੜੇ ਇਸ ਪਰਿਵਾਰ ਦੇ ਉਹਨਾਂ ਨੇ 20-25 ਬੰਦੇ ਆਏ ਨੇ, ਜਿਨ੍ਹਾਂ ਨੇ ਦੋ ਟਰੈਕਟਰ ਤੇ ਟਰਾਲੀਆਂ ਦੇ ਵਿੱਚ ਭਰ ਕੇ ਆਏ ਨੇ ਬੰਦੇ। ਉਹਨਾਂ ਨੇ ਆਣ ਕੇ ਇਹਨਾਂ ਦੇ ਪਰਿਵਾਰ ਦੇ ਨਾਲ ਚੰਗੀ ਕੁੱਟਮਾਰ ਕੀਤੀ, ਜੋ ਕਿ ਬੀਬੀ ਦੇ ਕੇਸਾਂ ਦੀ ਬੇਅਦਬੀ ਕੀਤੀ, ਮੈਂ ਵੇਖ ਲਿਆ ਸਾਰਾ ਕੁਝ। ਇਹਨਾਂ ਲੱਤਾਂ ਬਾਹਾਂ ਕਾਫੀ ਛਿੱਲੀਆਂ ਗਈਆਂ ਨੇ, ਬਾਂਹ ਤੇ ਸੱਟ ਲੱਗੀ ਏ। ਕੇਸ ਇਹਨਾਂ ਦੇ ਪੱਟ ਕੇ ਇਹਨਾਂ ਦੇ ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਏ। ਤੇ ਮੈਂ ਪੁਲਿਸ ਪ੍ਰਸ਼ਾਸਨ ਤੇ ਇਹੀ ਮੰਗ ਕਰਦਾ ਕਿ ਇਸ ਬੀਬੀ ਦੇ ਨਾਲ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ, Sikh Student Federation Mehta, All India Sikh Student Federation Mehta ਅਤੇ ਸਤਿਕਾਰ ਕਮੇਟੀ ਲਖਬੀਰ ਸਿੰਘ ਮਾਲਮ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਤੇ ਇਹ ਬਾਬਾ ਸਤਨਾਮ ਸਿੰਘ ਵੱਲੀਆਂ ਵਾਲੇ, ਆਹੀ ਸਾਰੇ ਜਥੇਬੰਦੀਆਂ ਜਿੰਨੀਆਂ ਵੀ ਇਕਜੁੱਟ ਹੋ ਕੇ ਕਰਕੇ ਇਸ ਪਰਿਵਾਰ ਦੇ ਨਾਲ ਖੜੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਦੂਸਰਾ ਪਰਿਵਾਰ ਹੈ, ਇਹਨਾਂ ਦੇ ਆਣ ਕੇ ਗਲ ਪਿਆ, 452 ਧਾਰਾ ਉਹ ਬਣਦੀ ਚੱਲਦੀ ਬਣਦੀ ਹੈ। ਤੇ ਜਿਹੜੀ ਅਸੀਂ ਮੰਗ ਕਰ ਰਹੇ ਹਾਂ, ਜਿਹੜੇ ਬੀਬੀ ਦੇ ਕੇਸਾਂ ਦੀ ਬੇਅਦਬੀ ਹੋਈ, 295 ਏ ਦੀ ਅਸੀਂ ਮੰਗ ਕਰ ਰਹੇ ਹਾਂ ਧਾਰਾ ਲਾ ਕੇ, ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਂ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਉਹਨਾਂ ਕੋਈ ਜ਼ਮੀਨ ਦਾ ਇਹਨਾਂ ਦਾ ਝਗੜਾ ਹੈ। ਇਹਦਾ ਦਿਓਰ ਦੀ ਡੈਥ ਹੋ ਗਈ, ਦਿਓਰ ਸੀ ਨਾ, ਤੇ ਉਹਦੀ ਘਰ ਵਾਲੀ ਨੇ ਕਿਸੇ ਨੂੰ ਹੋਰ ਨੂੰ ਦੇ ਦਿੱਤੀ ਤੇ ਇਹਨਾਂ ਦਾ ਆਪਸ ਦੀ ਝਗੜਾ ਹੋਇਆ, ਕੋਈ ਕੁੱਟਮਾਰ ਹੋਈ, ਉਹਦਾ ਬਿਆਨ ਕਲਮਬੰਦ ਕਰ ਲਿਆ।
ਹਾਂ ਹਾਂ।
ਬਾਕੀ ਜੋ ਬਣਦੀ ਕਾਰਵਾਈ ਤਫਤੀਸ਼ ਜਾਰੀ ਹੈ।
ਕੇਸਾਂ ਦੀ ਬੇਅਦਬੀ ਹੋਈ?
ਨਹੀਂ, ਕੇਸਾਂ ਦੀ ਨਹੀਂ ਕੋਈ ਗੱਲ
ਨਹੀਂ, ਬਿਆਨ ਲਿਖਾ ਰਹੀ ਕੇਸਾਂ ਦੀ ਬੇਅਦਬੀ, ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ।
ਨਹੀਂ, ਕਿਸੇ ਕੋਈ ਗੱਲ ਸਾਹਮਣੇ ਨਹੀਂ ਆਈ। ਉੱਥੋਂ ਤਫਤੀਸ਼ ਕਰ ਲਾਂਗੇ, ਜੇ ਆਏਗੀ ਤੇ ਅਸੀਂ ਉਹ ਵੀ ਨਾਲ ਲਾ ਦਿਆਂਗੇ, ਸਾਨੂੰ ਉਹਦੇ ਕੀ ਇਤਰਾਜ਼।
ਠੀਕ, ਹੁਣ ਰਪਟ ਦਰਜ ਕਰ ਲਈ ਸਰ?
ਨਹੀਂ, ਅਜੇ ਬਿਆਨ ਲਿਖਿਆ, ਜਾ ਕੇ ਥਾਣੇ ਅਸੀਂ ਕਰਕੇ ਕਾਰਵਾਈ ਤੇ ਉਹਨਾਂ 'ਤੇ ਰੇਡ ਕਰਦੇ ਹਾਂ, ਉੱਥੋਂ ਪੁੱਛਗਿੱਛ ਕਰਦੇ ਹਾਂ। ਜੇ ਇਹਨਾਂ ਦੀ ਕੋਈ ਹੋਰ ਗੱਲ ਸਾਹਮਣੇ ਆਏਗੀ, ਉਹ ਵੀ ਨਾਲ ਐਡ ਕਰਾਂਗੇ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।